ਪ੍ਰਿਆਤ ਛੰਦ। ਤਵੈ ਮੁਕਲੇ ਦੂਤ ਲੰਕੇਸ ਅਪੰ, ਮਨੰ ਬਚ ਕਰਮੰ ਸ਼ਿਵੰ ਜਾਪ ਜਪੰ। ਸਭੈ ਮੰਤਰਹੀਣੰ ਸਮੈ ਅੰਤ ਕਾਲੰ, ਭਜੋ ਏਕ ਚਿੱਤੰ ਸੋ ਕਾਲੰ ਕਿਰਪਾਲੰ। ਰਥੀ ਪਾਇਕੰ ਦੰਤ ਪੰਤੀ ਅਨੰਤੰ, ਚਲੇ ਪੱਖਰੇ ਬਾਜ ਰਾਜੰ ਸੋ ਭੰਤੰ।
ਸੁਭੰਤੰ।
ਸੁਭੰਤੰ। ਚਲੇ ਪੱਖਰੇ ਬਾਜ ਰਾਜੰ ਸੁਭੰਤੰ, ਧਸੇ ਨਾਸਕਾ ਸ਼ਰੌਣ ਮੱਜੰ ਸੋ ਬੀਰੰ। ਬਜੇ ਕਾਨਰੇ ਡੰਕ ਡੌਰੂ ਨਫੀਰੰ, ਬਜੈ ਲਾਗ ਬਾਦੰ ਨਿਨਾਦੰਤ ਵੀਰੰ। ਉਠੈ ਗਦ ਸੱਦੰ ਨਿਨਦੰ ਨਫੀਰੰ, ਭਏ ਆਕੁਲੰ ਵਿਆਕੁਲੰ ਛੋਰ ਭਾਗਿਅੰ। ਬਲੀ ਕੁੰਭ ਕਾਨੰ ਤਉ ਨਾਹੇ ਜਾਗਿਅੰ। ਚੱਲ ਛਾੜ ਕੇ ਆਸ ਪਾਸੰ ਨਿਰਾਸੰ।
ਚਲੇ।
ਚਲੇ।
ਚਲੇ ਛੱਡ ਕੇ ਆਸ ਪਾਸੰ ਨਿਰਾਸੰ, ਭਏ ਭਰਾਤ ਕੇ ਜਾਗਵੇ ਤੇ ਉਦਾਸੰ।
ਭਏ ਭਰਾਤ ਤੇ ਜਾਗਬੇ ਤੇ ਉਦਾਸੰ। ਤਵੈ ਦੇਵ ਕੰਨਿਆ ਕਰਿਓ ਗੀਤ ਗਾਨੰ, ਉਠਿਓ ਦੇਵ ਦੋਖੀ ਗਦਾ ਲੀਸ ਪਾਨੰ। ਕਰੋ ਲੰਕ ਦੇਸੰ ਪ੍ਰਵੇਸੰਤ ਸੂਰੰ, ਬਲੀ ਬੀਸ ਬਾਹੰ ਮਹਾਸ਼ਸਤਰ ਪੂਰੰ। ਕਰੈ ਲਾਗ ਮੰਤਰੰ ਕੁਮੰਤਰੰ ਵਿਚਾਰੰ, ਇਤੈ ਉਚਰੇ ਬੈਨ ਭਰਾਤੰ ਲੁਝਾਰੰ। ਜਲੰ ਗਾਗਰੰ ਸਪਤ ਸਾਹੰਸਰ ਪੂਰੰ।
ਹਾਂਜੀ, ਜਲੰ ਗਾਗਰੀ।
ਗਾਗਰੀ।
ਗਾਗਰੀ। ਜਲੰ ਗਾਗਰੀ ਸਪਤ
ਇੱਥੇ ਟਿੱਪੀ।
ਸਪਤ ਸਹਸਰ ਪੂਰੰ।
ਜਲੰ ਗਾਗਰੀ ਸਪਤ ਸਹੰਸਰ ਪੂਰੰ।
7000 ਗਾਗਰਾਂ ਦੇ ਨਾਲ ਮਹਾ ਇਹਨੇ
ਇਹ ਸਹੰਸ ਹਾਹੇ ਤੇ
ਇਹਦੇ ਭਰਾ ਨੇ ਮੂੰਹ ਧੋਤਾ, ਦੇਖ ਲਓ।
ਹਾਹੇ ਤੇ ਸਹੰਸ ਨਾ।
ਕੁੰਭਕਰਨ ਨੇ। ਹਾਂਜੀ, ਜਲੰ ਗਾਗਰੀ ਸਪਤ ਸਹਸਰ।
ਸਹਸਰ ਇੱਥੇ ਟਿੱਪੀ ਵੀ।
ਸਹਸਰ, ਸੱਸੇ ਨੂੰ ਕੰਨਾ ਹਾਹਾ, ਸੱਸੇ ਦੇ ਪੈਰ ਚ ਰਾਰਾ, ਉੱਤੇ ਅੱਧ ਕੈ, ਸਹਸਰ ਪੂਰੰ।
ਇੱਥੇ ਟਿੱਪੀ ਹੈ ਜੀ। ਜਲੰ ਗਾਗਰੀ ਸਪਤ ਸਹਸਰ ਪੂਰੰ।
ਸਤ ਨਹੀਂ, ਸਪਤ।
ਸਪਤ। ਜਲੰ ਗਾਗਰੀ ਸਪਤ ਸਹਸਰ ਪੂਰੰ। ਮੁਖੰ ਪੁੱਛ ਲਇਓ ਕੁੰਭ ਕਾਨੰ ਕਰੂਰੰ। ਕੀਓ ਮਾਸਹਾਰੰ ਮਹਾਮਦ ਪਾਨੰ। ਉਠਿਓ ਲੈ ਗਦਾ ਕੋ ਭਰਿਓ ਵੀਰ ਮਾਨੰ। ਭਜੀ ਬਾਨਰੀ ਪੇਖ ਸੈਨਾ ਅਪਾਰੰ। ਤਰਸੇ ਜੂਥ ਪੈ ਜੂਥ ਜੋਧਾ ਜੁਝਾਰੰ। ਉਠੈ ਗਦ ਸੱਦੰ ਨਿਨਦੰਤ ਵੀਰੰ। ਨਿਨਦੰਤ ਵੀਰੰ। ਫਿਰੈ ਰੁੰਡ ਮੁੰਡੰ ਤਨੰ ਤਛ ਤੀਰੰ। ਭੁਜੰਗ ਪ੍ਰਿਆਤ ਛੰਦ। ਗਿਰੈ ਮੁੰਡ ਤੁੰਡੰ ਭਸੁੰਡੰ ਗਜਾਨੰ। ਫਿਰੈ ਰੁੰਡ ਮੁੰਡੰ ਸੋ ਝੁੰਡੰ ਨਿਸ਼ਾਨੰ। ਰੜੈ ਕੰਕ ਬੰਕੰ ਸਸੰਕੰਤ ਜੋਧੰ।
ਸਸੰਕੰਤ। ਸਸੰਕੰਤ।
ਸਸੰਕੰਤ ਜੋਧੰ। ਉਠੀ ਕੂਹ ਜੂਹੰ ਮਿਲੇ ਸੈਣ ਕ੍ਰੋਧੰ। ਕੂਹ ਥੱਲੇ।
ਉਠੀ ਕੂਹ ਜੂਹੰ ਮਿਲੇ ਸੈਣ ਕ੍ਰੋਧੰ।
ਉਠੀ ਕੂਹ ਜੂਹੰ ਮਿਲੇ ਸੈਣ ਕ੍ਰੋਧੰ।
ਤੇਗ ਤੇਜੰ ਸਰੋਸੰ ਪ੍ਰਹਾਰੰ। ਖਿਮੀ ਦਾਮਨੀ ਝਿਮੀ ਤੇਗ ਤੇਜੰ ਸਰੋਸੰ ਪ੍ਰਹਾਰੰ। ਖਿਮੀ ਦਾਮਨੀ ਜਾਣ ਭਾਦੋਂ ਮਝਾਰੰ। ਹਸੇ ਕੰਕ ਬੰਕੈ ਕਸੇ ਸੂਰ ਵੀਰੰ।
ਹਸੇ ਕੰਕ ਬੰਕੰ ਕਸੇ ਸੂਰ ਵੀਰੰ। ਹਾਂ, ਬੰਕੰ।
ਇੱਥੇ ਬੰਕੈ।
ਟਿੱਪੀ ਲਾ ਦਿਓ। ਹਸੇ ਕੰਕ ਬੰਕੰ ਕਸੇ ਸੂਰ ਵੀਰੰ।
ਢਲੀ ਢਾਲ ਮਾਲੰ ਸੁਭੇ ਤਛ ਤੀਰੰ। ਬਿਰਾਜ ਛੰਦ। ਹੱਕ ਦੇਵੀ ਕਰੰ ਸਦ ਭੈਰੋਂ ਰਰੰ। ਕਾਵੜੀ ਚਿੰਚਰੰ ਡਾਕਣੀ ਡਿੰਕਰੰ।
ਚਿੰਕਰੰ।
ਚਿੰਕਰੰ। ਕਾਵੜੀ ਚਿੰਕਰੰ ਡਾਕਣੀ ਡਿੰਕਰੰ। ਪੱਤਰ ਜੁਗਣ ਭਰੰ ਲੁਥ ਬਿਥੁਥਰੰ ਸਮੂਹੇ ਸੰਗਰੰ।
ਲੁੱਥ ਬਿਥੁਥਰੰ।
ਪੱਤਰ ਜੁਗਣ ਭਰੰ ਲੁਥ ਬਿਥੁਥਰੰ।
ਹਾਂ।
ਸਮੂਹੇ ਸੰਗਰੰ।
ਹਾਂ।
ਖੂਹ ਕੂਹੰ ਭਰੰ।
ਹਾਂ।
ਅਛਰੀ ਉਛਰੰ ਸਿੰਦਰੇ ਸਿੰਦਰੰ। ਮਾਰ
ਮਾਰ ਮਾਰ ਉਚਰੰ। ਊੜਾ ਬਣ ਜੂ ਦੇਖੋ। ਮਾਰ ਮਾਰ ਉਚਰੰ ਬਜ ਗੱਜੇ ਸਰੰ।
ਮਾਰ ਮਾਰ ਉਚਰੰ।
ਬਰਾਜ ਛੰਦ।
ਲੁਜਰੇ ਲੁਜਰੰ ਝੁਮਰੇ ਜੁਜਰੰ। ਬਜੀਅੰ ਡਮਰੰ ਤਾਲਣੋ ਤੁੰਬਰੰ। ਰਸਾਵਲ ਛੰਦ। ਪਰੀ ਮਾਰ ਮਾਰੰ ਮੰਡੇ ਸ਼ਸਤਰ ਧਾਰੰ। ਰਟੈ ਮਾਰ ਮਾਰੰ ਟੁੱਟੈ ਖੱਗ ਧਾਰੰ। ਉਠੈ ਛਿਛ ਅਪਾਰੰ ਬਹਿ ਸਰੋਣ ਧਾਰੰ। ਹਸੈ ਮਾਸ ਹਾਰੰ ਪੀਐ ਸਰੋਣ ਸਿਆਰੰ।